ਜੀ, ਅੱਜ ਅਸੀਂ ਦੂਜੇ ਦਿਨ 'ਚ ਹੈਗੇ ਜਿਹੜਾ ਆਪਰੇਸ਼ਨ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨ ਤੇ ਗੈਂਗਸਟਰਸ ਦੇ ਅਗੇਂਸਟ ਜਿਹੜਾ ਵਾਰ ਅਗੇਂਸਟ ਗੈਂਗਸਟਰ ਸਟਾਰਟ ਕੀਤਾ ਗਿਆ ਹੈਗਾ ਪ੍ਰਹਾਰ, ਤੇ ਉਹਦੇ ਦੂਜੇ ਦਿਨ 'ਚ ਅੱਜ ਅਸੀਂ ਮਲਟੀਪਲ ਰੇਡਸ ਕਰ ਰਹੇ ਹਾਂ ਤਰਨਤਾਰਨ ਵਿੱਚ, ਜਿਹਦੇ ਵਿੱਚ ਸਾਡੇ ਕੋਲੇ ਅਸੀਂ 250 ਟੀਮਸ ਟੋਟਲ ਬਣਾਈ ਹੈਗੀ, ਜਿਹਦੇ ਵਿੱਚ 1350 ਤੋਂ ਜ਼ਿਆਦਾ ਪੰਜਾਬ ਪੁਲਿਸ ਦੇ ਮੁਲਾਜ਼ਮ, 800 ਤੋਂ ਜ਼ਿਆਦਾ ਤਰਨਤਾਰਨ ਪੁਲਿਸ ਦੇ ਮੁਲਾਜ਼ਮ। ਉਸ ਤੋਂ ਇਲਾਵਾ ਸਾਨੂੰ ਸਪੈਸ਼ਲੀ ਫੋਰਸ ਮਿਲੀ ਵੀ ਹੈਗੀ, ਜਿਹਦੇ ਵਿੱਚ ਕਾਫੀ ਤਾਦਾਦ 'ਚ ਸਬ ਇੰਸਪੈਕਟਰਸ, ਏਐਸਆਈਜ਼, ਹੈੱਡ ਕਾਂਸਟੇਬਲਸ, ਜਿਹੜੇ ਲਾਅ ਐਂਡ ਆਰਡਰ ਤੋਂ ਸਾਨੂੰ ਐਡੀਸ਼ਨਲ ਫੋਰਸ ਮਿਲੀ ਵੀ ਹੈਗੀ। ਟੋਟਲ 1350 ਤੋਂ ਜ਼ਿਆਦਾ ਮੁਲਾਜ਼ਮ ਦੇ ਨਾਲ ਮਿਲਾ ਕੇ ਅਸੀਂ 250 ਤੋਂ ਜ਼ਿਆਦਾ ਟੀਮਸ ਬਣਾਈ ਹੈਗੀਆਂ, ਜਿਹੜੀ ਕੱਲ ਸਵੇਰ ਤੋਂ ਹੀ ਵੱਖ-ਵੱਖ ਥਾਵਾਂ ਤੇ ਰੇਡਸ ਕਰ ਰਹੀਆਂ ਹਨ। ਤੇ ਕੱਲ ਜਿਹੜੀ ਪੂਰੇ ਦਿਨ ਦੀ ਜਿਹੜੀ ਆਪਰੇਸ਼ਨ ਪ੍ਰਹਾਰ ਹੈਗਾ, ਜਿਹਦੇ ਵਿੱਚ ਵਾਰ ਅਗੇਂਸਟ ਗੈਂਗਸਟਰਸ ਤੇ ਕ੍ਰਿਮੀਨਲ ਐਲੀਮੈਂਟਸ ਅਸੀਂ ਸਟਾਰਟ ਕੀਤਾ, ਉਹਦੇ ਵਿੱਚ 95 ਲੋਕ ਅਸੀਂ ਤਰਨਤਾਰਨ 'ਚ ਕੱਲ ਫੜੇ ਸੀਗੇ ਤੇ ਲੇਟ ਨਾਈਟ ਵੀ ਕਾਫੀ ਗ੍ਰਿਫਤਾਰੀਆਂ ਹੋਈ। ਅੱਜ ਹੁਣ ਤੱਕ ਜਦੋਂ ਆਪਾਂ ਗੱਲ ਕਰ ਰਹੇ, ਹੁਣ ਤੱਕ ਅਸੀਂ ਲਗਭਗ 150 ਕ੍ਰਿਮੀਨਲ ਐਲੀਮੈਂਟਸ ਜਿਹੜੇ ਗੈਂਗਸਟਰਸ ਦੇ ਐਸੋਸੀਏਟ ਹੈਗੇ, ਗੈਂਗਸਟਰ ਦੇ ਨਾਲ ਡਾਇਰੈਕਟਲੀ ਇਨਡਾਇਰੈਕਟਲੀ ਲਿੰਕਡ ਹੈਗੇ, ਜਿਨ੍ਹਾਂ ਦੇ ਜਿਹੜੇ ਹੈਬਿਚੁਅਲ ਆਫੈਂਡਰਸ ਹੈਗੇ, ਬਹੁਤ ਸਾਰੇ ਲੋਕ 302, 307, 326 ਦੇ ਕੇਸਾਂ 'ਚ ਵਾਂਟਡ ਹੈਗੇ, ਨਾਲ ਜਿਹੜੇ ਕੁਝ ਪੀਓਜ਼ ਅਸੀਂ ਫੜੇ ਹੈਗੇ, ਨਵੇਂ ਕ੍ਰਿਮੀਨਲਸ ਅਸੀਂ ਅਰੈਸਟ ਕੀਤੇ ਹੈਗੇ, ਜਿਨ੍ਹਾਂ ਤੋਂ ਦੋ ਪਿਸਟਲ, ਲਗਭਗ 275 ਗ੍ਰਾਮ ਹੈਰੋਇਨ, ਦੋ ਚੋਰੀ ਦੇ ਮੋਟਰਸਾਈਕਲ, ਤਿੰਨ ਅਲੱਗ-ਅਲੱਗ ਆਫੈਂਸਸ ਦੇ ਪੀਓ, ਜਿਨ੍ਹਾਂ ਵਿੱਚ ਐਨਡੀਪੀਐਸ ਦੇ ਪੀਓ ਵੀ ਹੈਗੇ ਤੇ ਦੂਸਰੇ ਆਫੈਂਸਸ ਦੇ ਪੀਓ ਹੈਗੇ, ਉਹ ਵੀ ਅਸੀਂ ਅਰੈਸਟ ਕੀਤੇ ਹੈਗੇ। ਤੇ ਹੁਣ ਤੱਕ ਕੱਲ ਤੇ ਅੱਜ ਨੂੰ ਮਿਲਾ ਕੇ ਤਰਨਤਾਰਨ ਪੁਲਿਸ ਵੱਲੋਂ 150 ਤੋਂ ਜ਼ਿਆਦਾ criminal round up and arrest ਕੀਤੇ ਗਏ ਨੇ।
ਇਹਨਾਂ ਵਿੱਚੋਂ 116 ਮੁਲਾਜ਼ਮਾਂ ਦੀ ਅਸੀਂ 116 ਮੁਲਜ਼ਮਾਂ ਦੀ, ਜਿਹੜੇ ਹੈਗੇ ਕ੍ਰਿਮੀਨਲ ਐਲੀਮੈਂਟ ਹੈਗੇ, ਉਹਨਾਂ ਦੀ ਗ੍ਰਿਫਤਾਰੀ ਪਾ ਚੁੱਕੇ ਹਾਂ ਹੁਣ ਤੱਕ। ਬਾਕੀਆਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈਗੀ ਤੇ ਉਹਦੇ ਹਿਸਾਬ ਨਾਲ ਜਿਹੜਾ ਲੀਗਲ ਕਾਰਵਾਈ ਹੋਏਗੀ, ਉਹ ਸਖਤ ਕਾਰਵਾਈ ਕੀਤੀ ਜਾਏਗੀ। ਸਾਡੇ ਕੋਲੇ ਆਪਰੇਸ਼ਨ ਨੂੰ ਲੀਡ ਕਰਨ ਵਾਸਤੇ ਚਾਰ ਆਫੀਸਰਸ ਐਸਪੀ ਰੈਂਕ ਦੇ ਹੈਗੇ, ਨਾਲ ਉਹਨਾਂ ਦੇ ਨਾਲ ਜਿਹੜੇ ਹੈਗੇ ਉਹ 10 ਅਫਸਰ ਡੀਐਸਪੀ ਰੈਂਕ ਦੇ ਹੈਗੇ, ਜਿਹੜੇ ਵੱਖ-ਵੱਖ ਥਾਣਿਆਂ 'ਚ ਸਬ ਡਿਵੀਜ਼ਨ ਲੈਵਲ ਤੇ ਇਸ ਆਪਰੇਸ਼ਨ ਨੂੰ ਲੀਡ ਕਰ ਰਹੇ ਹੈਗੇ। 1350 ਤੋਂ ਜ਼ਿਆਦਾ ਫੋਰਸ ਨੂੰ ਅਸੀਂ ਯੂਜ਼ ਕਰ ਰਹੇ ਹਾਂ। ਸਾਡਾ ਮਕਸਦ ਜਿਹੜਾ ਹੈਗਾ ਉਹ ਕ੍ਰਿਮੀਨਲ ਐਲੀਮੈਂਟਸ, ਖਾਸ ਤੌਰ ਤੇ ਜਿਹੜਾ ਗੈਂਗਸਟਰ ਕ੍ਰਾਈਮ ਨਾਲ ਐਸੋਸੀਏਟਿਡ ਹੈਗੇ, ਉਹਨਾਂ ਨੂੰ ਕਰਬ ਕਰਨਾ ਤੇ ਉਹਨੂੰ ਖਤਮ ਕਰਨਾ ਹੈਗਾ, ਜਿਹਦੇ ਵਿੱਚ ਅਸੀਂ ਕਾਫੀ ਤਾਦਾਦ 'ਚ ਰੇਡਸ ਕਰ ਕਰ ਰਹੇ ਹਾਂ। ਹੁਣ ਤੱਕ ਜਿਹੜੀ ਪਿਛਲੇ 2 ਦਿਨਾਂ 'ਚ ਲਗਭਗ 750 ਤੋਂ ਜ਼ਿਆਦਾ ਰੇਡਸ ਸਾਡੀ ਟੀਮਸ ਨੇ ਕੀਤੀਆਂ ਹੈਗੀਆਂ। ਹੁਣ ਫਿਰ ਰੇਡ ਕਰਕੇ ਅੱਜ ਮੈਨੂੰ ਲੱਗਦਾ ਅੱਜ 1000 ਤੋਂ ਜ਼ਿਆਦਾ ਰੇਡਸ ਟੋਟਲ ਹੋ ਜਾਣਗੀਆਂ ਪਿਛਲੇ 2 ਦਿਨਾਂ ਦੀ, ਜਿਹਦੇ ਵਿੱਚ ਅਸੀਂ ਕਾਫੀ ਬੰਦੇ ਫੜੇ ਹੈਗੇ, ਕਾਫੀ ਵੈਰੀਫਾਈ ਕੀਤੇ ਹੈਗੇ, ਕਾਫੀ ਦਾ ਵੈਰੀਫਿਕੇਸ਼ਨ ਚੱਲ ਰਿਹਾ ਹੈਗਾ ਤੇ ਆਪਣਾ ਜਿਹੜਾ ਆਪਰੇਸ਼ਨ ਪ੍ਰਹਾਰ ਹੈਗਾ ਉਹ ਬਹੁਤ ਚੰਗੇ ਤਰੀਕੇ ਨਾਲ ਜਿਹੜਾ ਤਰਨ ਤਾਰਨ ਚ ਅਸੀਂ ਚਲਾ ਰਹੇ ਹਾਂ ਜੀ।
ਕੋਈ ਨਾਮੀ ਗੈਂਗਸਟਰ ਵੀ ਫੜਿਆ ਗਿਆ?
ਇਹ 'ਚ ਕਾਫੀ ਬੰਦੇ ਫੜੇ ਗਏ ਹੈਗੇ ਜਿਹੜੇ ਗੈਂਗਸਟਰਸ ਦੇ ਐਸੋਸੀਏਟ ਵੀ ਹੈਗੇ ਤੇ ਜਿਨ੍ਹਾਂ ਕੋਲੇ ਵੈਪਨ, ਇਲੀਗਲ ਵੈਪਨ। ਮੈਂ ਤੁਹਾਨੂੰ ਦੱਸਿਆ ਕਿ ਕੱਲ੍ਹ ਦੋ ਇਲੀਗਲ ਵੈਪਨ ਰਿਕਵਰ ਕੀਤੇ ਸੀਗੇ, ਅੱਜ ਵੀ ਕੁਝ ਇਲੀਗਲ ਵੈਪਨ ਰਿਕਵਰ ਹੋਏ ਹੈਗੇ। ਜਿਹੜੇ ਲੋਕ ਡਰੱਗਸ ਦਾ ਕੰਮ ਵੀ ਕਰਦੇ, ਗੈਂਗਸਟਰਸ ਦੇ ਨਾਲ ਵੀ ਐਸੋਸੀਏਟਿਡ ਹੈਗੇ, ਉਹ ਵੀ ਬੰਦੇ ਕੱਲ੍ਹ ਲਗਭਗ ਤਰਨ ਤਾਰਨ ਪੁਲਿਸ ਵੱਲੋਂ ਟੋਟਲ 18 ਬੰਦੇ ਇਦਾਂ ਦੇ ਫੜੇ ਗਏ। ਜਿਹੜੇ ਡਾਇਰੈਕਟਲੀ ਗੈਂਗਸਟਰਸ ਦੇ ਨਾਲ ਐਸੋਸੀਏਟਿਡ ਹੈਗੇ ਵੱਖ-ਵੱਖ ਕੇਸਾਂ 'ਚ, ਜਿਹੜੇ ਉਹਨਾਂ ਦੇ ਨਾਲ ਹੁਣ ਵੀ ਟੱਚ ਹੈਗੇ, ਉਹ ਬੰਦੇ ਟੋਟਲ ਜਿਹੜੇ 15 ਤੋਂ ਜ਼ਿਆਦਾ ਕੱਲ੍ਹ ਫੜੇ ਸੀਗੇ। ਉਸ ਤੋਂ ਇਲਾਵਾ 302, 307 ਦੇ ਕੇਸਾਂ 'ਚ ਕਈ ਅਸੀਂ ਪੀਓ ਫੜੇ ਜਿਹੜੇ ਦੋ ਦੋ ਤਿੰਨ ਤਿੰਨ ਕੇਸਾਂ 'ਚ ਪ੍ਰੋਕਲੇਮਡ ਆਫੈਂਡਰ ਹੈਗੇ ਤੇ ਹੈਬਿਚੁਅਲ ਆਫੈਂਡਰਸ ਹੈਗੇ, ਉਹ ਫੜੇ ਤੇ ਕਾਫੀ ਚੰਗੀ ਸਕਸੈਸ ਜਿਹੜਾ ਹੈਗਾ ਆਪਰੇਸ਼ਨ ਪ੍ਰਹਾਰ ਵਿੱਚ ਤਰਨ ਤਾਰਨ ਪੁਲਿਸ ਨੂੰ ਮਿਲ ਰਹੀ ਹੈਗੀ।
ਸ਼ਹਿਰ ਦੇ ਵਿੱਚ ਵਾਰਦਾਤਾਂ ਬੜੀਆਂ ਹੁੰਦੀਆਂ ਵਾ, ਫਾਇਰਿੰਗ ਆਹ ਵੀ ਮਾਮਲੇ ਸਾਹਮਣੇ ਵੇਖਣ ਨੂੰ ਮਿਲਦੇ ਆ।
ਨਾਈਟ ਵੀ ਹੋਈ ਸਰ।
ਦੇਖੋ, ਇਹ 'ਚ ਆਮ ਕਹਿਣਾ ਔਰ ਵਾਰਦਾਤਾਂ ਬੜੀਆਂ ਹੋਣੀਆਂ ਔਰ ਇੱਕ ਵਾਰਦਾਤ ਹੋਣਾ is different thing, ਹੈ ਨਾ ਜੀ? ਤੇ ਮੇਰੀ ਤੁਹਾਡੇ ਤੋਂ ਰਿਕੁਐਸਟ ਹੈਗੀ, ਜਿੱਦਾਂ ਗੋਲੀਬਾਰੀ ਤੁਸੀਂ ਇੱਦਾਂ ਕਹਿ ਦਿੰਦੇ ਹੋ ਜਿੱਦਾਂ ਕੋਈ ਪਾਕਿਸਤਾਨ ਤੇ ਇੰਡੀਆ ਦੇ ਵਿੱਚ ਗੋਲੀਬਾਰੀ ਹੋ ਰਹੀ ਹੈਗੀ, ਤੇ ਵਾਰਦਾਤਾਂ ਆਮ ਹੋ ਰਹੀਆਂ ਹੈਗੀਆਂ, ਮਤਲਬ ਤੁਸੀਂ ਕਹਿ ਰਹੇ ਹੋ ਕਿ ਸਰੇਆਮ ਹੀ ਜਿੱਥੇ ਮਰਜ਼ੀ ਗੋਲੀ ਚੱਲ ਰਹੀ ਹੈਗੀ। It is not like that. Criminals ਤੇ ਅਸੀਂ ਕਰਬ ਕਰ ਰਹੇ ਹਾਂ। ਕ੍ਰਿਮੀਨਲ ਜਿਹੜਾ ਹੈਗਾ ਉਹ ਫੜਫੜਾ ਰਿਹਾ ਹੈਗਾ, ਫਰਸਟ੍ਰੇਟ ਹੋ ਰਿਹਾ ਹੈਗਾ, ਉਹ ਆਪਣਾ ਕ੍ਰਾਈਮ ਕਮਿਟ ਕਰਨ ਦੀ ਕੋਸ਼ਿਸ਼ ਕਰਦਾ ਹੈਗਾ, ਅਸੀਂ ਫੜ ਰਹੇ ਹਾਂ। ਹੁਣ ਤੁਸੀਂ ਦੱਸੋ, ਆਮ ਦਾ ਮਤਲਬ ਹੁੰਦਾ ਹੈ ਕਿ ਦਿਨ 'ਚ ਪੰਜ ਸੱਤ ਗੋਲੀਆਂ ਚੱਲ ਗਈ, ਤੇ ਮੈਨੂੰ ਦੱਸੋ ਜੀ ਕਿ ਵੀ ਦੱਸੋ ਜੀ, ਦੱਸੋ, ਦੱਸੋ, ਸਪੈਸੀਫਿਕ ਦੱਸੋ ਮੈਨੂੰ।
ਦੇ ਵਿੱਚ ਸਰ ਕਾਫੀ ਹੋਈ। ਆਸੇ ਪਾਸੇ।
ਨਹੀਂ ਨਹੀਂ, ਮੈਨੂੰ ਦੱਸੋ ਜਨਾਬ। ਦੇਖੋ, ਮੈਂ ਤੁਹਾਡੇ ਸਾਹਮਣੇ ਜਵਾਬ ਦੇਵਾਂਗਾ ਹਰ ਇੱਕ ਚੀਜ਼ ਦਾ। ਕੱਲ੍ਹ ਇੱਕ ਫਾਇਰਿੰਗ ਇਨਸੀਡੈਂਟ ਰਿਪੋਰਟ ਹੋਇਆ, ਜਿਹਦੇ ਵਿੱਚ ਸ਼ਾਪ ਕਲੋਜ਼ ਹੋਣ ਤੋਂ ਬਾਅਦ ਉਹਦੀ ਸ਼ਾਪ ਦੇ ਬਾਹਰ ਦੋ ਫਾਇਰ ਕੀਤੇ ਗਏ ਨੇ। ਇਸ ਕੇਸ 'ਚ ਪਹਿਲਾਂ ਪੁਲਿਸ ਵੱਲੋਂ ਕੇਸ ਟਰੇਸ ਕਰਕੇ ਬੰਦੇ ਫੜ ਲਿੱਤੇ ਗਏ ਨੇ। ਇਹਨਾਂ ਨੂੰ ਵੀ ਫੜਾਂਗੇ ਵੀ, ਸਖਤ ਕਾਰਵਾਈ ਕਰਾਂਗੇ। ਇਹਨਾਂ ਨੂੰ ਪਤਾ ਲੱਗੇਗਾ ਗੋਲੀ ਚਲਾਉਣ ਦਾ ਮਤਲਬ ਕੀ ਹੁੰਦਾ। ਜਿਹੜਾ ਕਿਸੇ ਤੇ ਵੀ ਗੋਲੀ ਚਲਾਏਗਾ, ਉਹਨੂੰ ਪਤਾ ਲੱਗੇਗਾ ਗੋਲੀ ਕਿੱਦਾਂ ਚੱਲਦੀ ਹੈਗੀ, ਤੇ ਜਿਹੜਾ ਵੀ ਕਿਸੇ ਦੇ ਗੋਲੀ ਮਾਰੇਗਾ, ਉਹਨੂੰ ਵੀ ਪਤਾ ਲੱਗੇਗਾ ਕਿ ਕਿੱਦਾਂ ਕਿਸੇ ਤੇ ਗੋਲੀ ਮਾਰੀ ਜਾਂਦੀ ਹੈਗੀ। ਸਖਤ ਕਾਰਵਾਈ ਹੋਵੇਗੀ।
ਸਖਤ ਕਾਰਵਾਈ ਹੋਵੇਗੀ ਤੇ ਜਿਹੜਾ ਫੜਫੜਾਏਗਾ, ਉਹ ਕੋਸ਼ਿਸ਼ ਕਰੇਗਾ, ਬਟ ਉਹ ਇਹਦਾ ਨਹੀਂ ਹੈਗਾ ਕਿ ਉਹ ਹੀ can not take away everything ਕਿ ਜੀ ਉਹ। ਤੇ ਮੇਰੀ ਸਾਡੇ ਸਾਰਿਆਂ ਤੋਂ ਰਿਕੁਐਸਟ ਹੈ ਕਿ ਤਗੜੇ ਹੋ ਜਾਓ, ਆਪਾਂ ਇਹਨਾਂ ਨੂੰ ਸਾਰਿਆਂ ਨੂੰ ਖਤਮ ਕਰਾਂਗੇ ਮਿਲ ਕੇ।